ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਤਾਰਦੇ ਹੋਏ ਲਾਹੌਰ ਤੋਂ ਆ ਰਹੇ ਸਨ। ਗੁਰੂ ਜੀ ਦੇ ਨਾਲ ਭਾਈ ਮਰਦਾਨਾ ਤੇ ਭਾਈ ਬਾਲਾ ਵੀ ਸਨ। ਮਰਦਾਨੇ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਭੁੱਖ ਲੱਗੀ ਹੈ। ਜ਼ਿਆਦਾਤਰ ਇਤਿਹਾਸ ਇਹੀ ਆਉਂਦਾ ਹੈ ਕਿ ਮਰਦਾਨੇ ਨੂੰ ਹੀ ਭੁੱਖ ਲੱਗਦੀ ਸੀ। ਭਾਈ ਬਾਲੇ ਨੇ ਕਦੇ ਨਹੀਂ ਕਿਹਾ ਕਿ ਗੁਰੂ ਜੀ, ਭੁੱਖ ਲੱਗੀ ਹੈ। ਅਸਲ ਵਿੱਚ ਇਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਚੋਜ ਹੁੰਦਾ ਸੀ। ਗੁਰੂ ਜੀ ਮਰਦਾਨੇ ਨੂੰ ਹੀ ਭੁੱਖ ਲਾਉਂਦੇ ਸਨ। ਜਦੋਂ ਗੁਰੂ ਜੀ ਨੇ ਕਿਸੇ ਨੂੰ ਤਾਰਨਾ ਹੁੰਦਾ ਸੀ ਤਾਂ ਗੁਰੂ ਜੀ ਮਰਦਾਨੇ ਨੂੰ ਭੁੱਖ ਲਗਾ ਦਿੰਦੇ ਸਨ। ਪਰ ਇਹ ਇਤਿਹਾਸ ਵਿੱਚ ਕਿਤੇ ਨਹੀਂ ਆਉਂਦਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਇਹ ਕਿਹਾ ਹੋਵੇ ਕਿ ਅਸੀਂ ਇੱਥੇ ਬੈਠਦੇ ਹਾਂ, ਤੂੰ ਪਿੰਡ ਵਿੱਚੋਂ ਗਜਾ ਕਰ ਲਿਆ, ਭਾਵ ਪ੍ਰਸ਼ਾਦਾ ਮੰਗ ਕੇ ਲੈ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਰੀ ਦੁਨੀਆ ਦਾ ਚੱਕਰ ਲਗਾਇਆ, ਪਰ ਕਦੇ ਕਿਤੇ ਵੀ ਗੁਰੂ ਜੀ ਨੇ ਪ੍ਰਸ਼ਾਦਾ ਮੰਗਣ ਵਾਸਤੇ ਮਰਦਾਨੇ ਨੂੰ ਜਾਂ ਭਾਈ ਬਾਲੇ ਨੂੰ ਨਹੀਂ ਭੇਜਿਆ। ਜਦੋਂ ਮਰਦਾਨੇ ਨੇ ਗੁਰੂ ਜੀ ਨੂੰ ਅਰਜ਼ ਕੀਤੀ ਕਿ ਗੁਰੂ ਜੀ, ਭੁੱਖ ਲੱਗੀ ਹੈ, ਤਾਂ ਗੁਰੂ ਜੀ ਨੇ ਮਰਦਾਨੇ ਨੂੰ ਫਰਮਾਇਆ ਕਿ ਮਰਦਾਨਿਆਂ, ਪਹਿਲਾਂ ਤੂੰ ਸਾਡੀ ਭੁੱਖ ਦੂਰ ਕਰ। ਮਰਦਾਨੇ ਨੇ ਕਿਹਾ, ਗੁਰੂ ਜੀ, ਮੈਂ ਤੁਹਾਡੀ ਭੁੱਖ ਕਿਵੇਂ ਦੂਰ ਕਰ ਸਕਦਾ ਹਾਂ? ਮੇਰੇ ਕੋਲ ਕੀ ਹੈ? ਗੁਰੂ ਜੀ ਨੇ ਫਰਮਾਇਆ, ਮਰਦਾਨਿਆਂ, ਤੇਰੇ ਕੋਲ ਰਬਾਬ ਹੈ, ਤੇਰੇ ਕੋਲ ਕੀਰਤਨ ਹੈ ਤੇ ਕੀਰਤਨ ਮੇਰੀ ਖੁਰਾਕ ਹੈ। ਮੇਰੀ ਭੁੱਖ ਤੇਰਾ ਕੀਰਤਨ ਸੁਣ ਕੇ ਦੂਰ ਹੁੰਦੀ ਹੈ। ਮਰਦਾਨਿਆਂ, ਰਬਾਬ ਵਜਾ। ਮਰਦਾਨੇ ਨੇ ਗੁਰੂ ਜੀ ਦਾ ਆਸਣ ਲਗਾਇਆ। ਗੁਰੂ ਜੀ ਆਸਣ ਉੱਪਰ ਬੈਠ ਗਏ। ਮਰਦਾਨੇ ਨੇ ਰਬਾਬ ਵਜਾਈ ਤੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਇਹ ਦਰਗਾਹੀ ਧਾਰਨਾ ਹੈ। ਦਰਗਾਹ ਦੇ ਵਿੱਚ ਹਰ ਰੋਜ਼ ਤੇਤੀ ਕਰੋੜ ਦੇਵਤੇ ਅੰਮ੍ਰਿਤ ਵੇਲੇ ਇਹੀ ਧਾਰਨਾ ਪੜ੍ਹਦੇ ਹਨ, ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਜੰਗਲ ਦੇ ਵਿੱਚ ਕੀਰਤਨ ਦੀ ਆਵਾਜ਼ ਗੂੰਜਣ ਲੱਗੀ। ਜੰਗਲ ਦੇ ਵਿੱਚ ਇੱਕ ਭਲਾ ਪੁਰਸ਼ ਆਪਣੀਆਂ ਮੱਝਾਂ ਚਰਾ ਰਿਹਾ ਸੀ। ਉਸ ਭਲੇ ਪੁਰਸ਼ ਨੇ ਦੇਖਿਆ ਕਿ ਇਹ ਕਿਸ ਤਰ੍ਹਾਂ ਦੇ ਸਾਧੂ ਹਨ ਜਿਹੜੇ ਜੰਗਲ ਦੇ ਵਿੱਚ ਬੈਠ ਕੇ ਕੀਰਤਨ ਕਰ ਰਹੇ ਹਨ, ਨੇੜੇ ਤੇੜੇ ਕੋਈ ਪਿੰਡ ਨਹੀਂ ਹੈ। ਉਸ ਪੁਰਸ਼ ਨੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ। ਉਸ ਭਲੇ ਪੁਰਸ਼ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਬਾਬਾ ਜੀ, ਤੁਹਾਡੇ ਪ੍ਰਸ਼ਾਦੇ ਦਾ ਕੀ ਪ੍ਰਬੰਧ ਹੈ? ਤੁਸੀਂ ਇੱਥੇ ਜੰਗਲ ਵਿੱਚ ਬੈਠ ਕੇ ਕੀਰਤਨ ਕਰ ਰਹੇ ਹੋ। ਗੁਰੂ ਜੀ ਨੇ ਫਰਮਾਇਆ ਕਿ ਅਸੀਂ ਅਕਾਲ ਪੁਰਖ ਦੇ ਬੰਦੇ ਹਾਂ, ਸਾਡੇ ਪ੍ਰਸ਼ਾਦੇ ਪਾਣੀ ਦਾ ਉਸ ਅਕਾਲ ਪੁਰਖ ਨੂੰ ਫਿਕਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਇੱਕ ਸ਼ਬਦ ਉਚਾਰਨ ਕੀਤਾ, ਜਾਂ ਤਿਸ ਭਾਵਾ ਤਦ ਹੀ ਗਾਵਾਂ, ਤਾਂ ਗਾਵੇ ਕਾ ਫਲ ਪਾਵਾਂ, ਗਾਵੇ ਕਾ ਫਲ ਹੋਈ, ਜਾਂ ਆਪੇ ਦੇਵੈ ਸੋਈ। ਅਸੀਂ ਜੰਗਲ ਵਿੱਚ ਬੈਠ ਕੇ ਨਿਰੰਕਾਰ ਨੂੰ ਗਾ ਰਹੇ ਹਾਂ, ਸਾਡਾ ਫਿਕਰ ਨਿਰੰਕਾਰ ਨੂੰ ਹੈ। ਸਾਧ ਸੰਗਤ ਜੀ, ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਨਿਰੰਕਾਰ ਖੁਦ ਆਪ ਇਹ ਕਹਿ ਰਿਹਾ ਹੈ ਕਿ ਅਸੀਂ ਨਿਰੰਕਾਰ ਨੂੰ ਗਾ ਰਹੇ ਹਾਂ, ਸਾਡਾ ਫਿਕਰ ਨਿਰੰਕਾਰ ਨੂੰ ਹੈ। ਇਹ ਸਾਨੂੰ ਸਮਝਾਉਣ ਦੀ ਖਾਤਰ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਪੂਰਨਾ ਪਾ ਕੇ ਸਮਝਾਇਆ ਹੈ ਕਿ ਹਰ ਬੰਦੇ ਨੂੰ ਉਸ ਨਿਰੰਕਾਰ ਦਾ ਨਾਮ ਜਪਣਾ ਚਾਹੀਦਾ ਹੈ। ਜਿਹੜਾ ਬੰਦਾ ਉਸ ਨਿਰੰਕਾਰ ਦੇ ਗੁਣ ਗਾਉਂਦਾ ਹੈ, ਉਸ ਦਾ ਨਾਮ ਜਪਦਾ ਹੈ, ਫੇਰ ਉਸ ਬੰਦੇ ਦੀ ਰੋਜੀ ਰੋਟੀ ਦਾ ਫਿਕਰ ਆਪੇ ਹੀ ਉਸ ਨਿਰੰਕਾਰ ਨੂੰ ਹੁੰਦਾ ਹੈ। ਉਸ ਭਲੇ ਪੁਰਸ਼ ਨੇ ਗੁਰੂ ਜੀ ਨੂੰ ਕਿਹਾ ਕਿ ਜੀ ਮੈਂ ਬੜਾ ਹੈਰਾਨ ਹਾਂ, ਅੱਜ ਤੱਕ ਜਿੰਨੇ ਵੀ ਸਾਧੂ ਮਹਾਤਮਾ ਦੇਖੇ ਹਨ, ਉਹ ਜਾਂ ਤਾਂ ਪਿੰਡ ਦੇ ਵਿਚਾਲੇ ਜਾ ਕੇ ਬੈਠਦੇ ਹਨ ਜਾਂ ਪਿੰਡ ਦੇ ਵਿੱਚ ਢੋਲ ਖੜਕਾ ਕੇ ਮੰਗਦੇ ਫਿਰਦੇ ਹਨ ਜਾਂ ਕਿਸੇ ਦੇ ਘਰ ਵਿੱਚ ਜਾ ਕੇ ਬੈਠਦੇ ਹਨ। ਤੁਸੀਂ ਇੱਥੇ ਪਿੰਡ ਤੋਂ ਤਿੰਨ ਕੋਹ ਦੂਰ ਜੰਗਲ ਵਿੱਚ ਬੈਠੇ ਹੋ। ਜੇ ਮੈਂ ਇੱਥੇ ਜੰਗਲ ਵਿੱਚ ਮੱਝਾਂ ਚਰਾਉਣ ਨਾ ਆਉਂਦਾ ਤਾਂ ਤੁਹਾਡਾ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ। ਗੁਰੂ ਜੀ ਨੇ ਫਰਮਾਇਆ, ਅਸੀਂ ਅਕਾਲ ਪੁਰਖ ਦੇ ਬੰਦੇ ਹਾਂ, ਸਾਡਾ ਸਾਰਾ ਅਕਾਲ ਪੁਰਖ ਨੂੰ ਫਿਕਰ ਹੈ। ਉਸ ਪੁਰਸ਼ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਆਪਣੇ ਘਰ ਆ ਗਿਆ। ਘਰ ਆ ਕੇ ਉਸ ਭਲੇ ਪੁਰਸ਼ ਨੇ ਆਪਣੀ ਮਾਤਾ ਨੂੰ ਕਿਹਾ ਕਿ ਮਾਂ, ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਇਹੋ ਜਿਹੇ ਸਾਧੂ ਮਹਾਤਮਾ ਦੇਖੇ ਹਨ, ਜਿਹੜੇ ਕਿ ਪਿੰਡ ਤੋਂ ਦੂਰ ਜੰਗਲ ਵਿੱਚ ਬੈਠ ਕੇ ਪ੍ਰਭੂ ਦੇ ਗੁਣ ਗਾ ਰਹੇ ਹਨ, ਜਿਹੜੇ ਇਹ ਕਹਿ ਰਹੇ ਹਨ ਕਿ ਸਾਡੇ ਪ੍ਰਸ਼ਾਦੇ ਪਾਣੀ ਦਾ ਅਕਾਲ ਪੁਰਖ ਨੂੰ ਫਿਕਰ ਹੈ। ਆਪਾਂ ਘਰਾਂ ਵਿੱਚ ਮੰਗਦੇ, ਦੁਕਾਨਾਂ ਤੇ ਮੰਗਦੇ, ਗਲੀਆਂ ਵਿੱਚ ਮੰਗਦੇ ਸਾਧੂ ਤਾਂ ਬਹੁਤ ਦੇਖੇ ਹਨ, ਪਰ ਉਹ ਸਾਧੂ ਇੱਕ ਜਗ੍ਹਾ ਟਿਕੇ ਬੈਠੇ ਹਨ। ਉਹਨਾਂ ਸਾਧੂਆਂ ਦੇ ਚਿਹਰਿਆਂ ਤੇ ਬਹੁਤ ਨੂਰ ਹੈ। ਉਹਨਾਂ ਕੋਲ ਕੋਈ ਖਾਣ ਪੀਣ ਦੀ, ਪ੍ਰਸ਼ਾਦੇ ਦੀ ਕੋਈ ਗੱਲ ਨਹੀਂ ਹੈ। ਉਹਨਾਂ ਕੋਲ ਕੇਵਲ ਨਾਮ ਜਪਣ ਦੀ ਗੱਲ ਹੈ। ਮਾਤਾ ਨੇ ਕਿਹਾ ਕਿ ਪੁੱਤਰ, ਇਹੋ ਜਿਹੇ ਸਾਧੂ ਤਾਂ ਅਰਸ਼ਾਂ ਵਿੱਚੋਂ ਆਏ ਹੁੰਦੇ ਹਨ। ਇਹੋ ਜਿਹੇ ਸਾਧੂ ਤਾਂ ਰੱਬ ਦਾ ਰੂਪ ਹੁੰਦੇ ਹਨ। ਜੇ ਇਹੋ ਜਿਹੇ ਸਾਧੂ ਕਿਤੇ ਜ਼ਿੰਦਗੀ ਦੇ ਵਿੱਚ ਇੱਕ ਵਾਰ ਮਿਲ ਜਾਣ ਤੇ ਇਹਨਾਂ ਦੇ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਜਾਵੇ ਤਾਂ ਬੰਦੇ ਦਾ ਜਨਮ ਸਫਲਾ ਹੋ ਜਾਂਦਾ ਹੈ। ਤੇ ਇਹ ਸਾਧੂ ਪਤਾ ਨਹੀਂ ਬੰਦੇ ਨੂੰ ਕੀ ਕੁਝ ਬਖਸ਼ ਦਿੰਦੇ ਹਨ। ਮਾਤਾ ਨੇ ਕਿਹਾ ਕਿ ਪੁੱਤਰ, ਮੈਂ ਪ੍ਰਸ਼ਾਦਾ ਤਿਆਰ ਕਰਦੀ ਹਾਂ, ਤੂੰ ਉਹਨਾਂ ਸਾਧੂਆਂ ਲਈ ਪ੍ਰਸ਼ਾਦਾ ਲੈ ਕੇ ਜਾ। ਇਹ ਸਾਧੂ ਜ਼ਿਆਦਾ ਦੇਰ ਇੱਕ ਜਗ੍ਹਾ ਨਹੀਂ ਰੁਕਦੇ। ਮਾਤਾ ਨੇ ਛੇਤੀ ਨਾਲ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਉਹ ਭਲਾ ਪੁਰਸ਼ ਪ੍ਰਸ਼ਾਦਾ ਲੈ ਕੇ ਗੁਰੂ ਜੀ ਦੇ ਕੋਲ ਆ ਗਿਆ। ਉਸ ਪੁਰਸ਼ ਨੇ ਪ੍ਰਸ਼ਾਦਾ ਪਾਣੀ ਰੱਖ ਕੇ ਗੁਰੂ ਜੀ ਨੂੰ ਮੱਥਾ ਟੇਕਿਆ। ਗੁਰੂ ਜੀ ਨੇ ਪੁੱਛਿਆ ਕਿ ਪੁਰਸ਼ਾ, ਇਹ ਕੀ ਹੈ? ਉਸ ਭਲੇ ਪੁਰਸ਼ ਨੇ ਕਿਹਾ ਕਿ ਇਹ ਪ੍ਰਸ਼ਾਦਾ ਮੈਂ ਆਪ ਜੀ ਦੇ ਛਕਣ ਲਈ ਲੈ ਕੇ ਆਇਆ ਹਾਂ। ਗੁਰੂ ਜੀ ਨੇ ਕਿਹਾ ਕਿ ਪੁਰਸ਼ਾ, ਮੈਂ ਛਕਣ ਵਾਲਿਆਂ ਵਿੱਚੋਂ ਨਹੀਂ ਹਾਂ, ਮੈਂ ਪੁੱਛਣ ਵਾਲਿਆਂ ਵਿੱਚੋਂ ਹਾਂ। ਤੂੰ ਇਹ ਪ੍ਰਸ਼ਾਦਾ ਸਾਡੇ ਲਈ ਕਿਉਂ ਲੈ ਕੇ ਆਇਆ ਹੈ? ਤੇਰੀ ਕੀ ਮੰਗ ਹੈ? ਉਸ ਭਲੇ ਪੁਰਸ਼ ਨੇ ਕਿਹਾ, ਜੀ ਮੇਰੀ ਕੋਈ ਮੰਗ ਨਹੀਂ ਹੈ। ਮੇਰੀ ਮੰਗ ਇਹੀ ਹੈ ਕਿ ਤੁਸੀਂ ਪ੍ਰਸ਼ਾਦਾ ਛਕ ਲਵੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਵਾਹ ਵਾਹ ਪੁਰਸ਼ਾ, ਤੇਰੇ ਵਰਗਾ ਤਾਂ ਸਾਨੂੰ ਅੱਜ ਤੱਕ ਕੋਈ ਨਹੀਂ ਮਿਲਿਆ ਜਿਹੜਾ ਇਹ ਕਹੇ ਕਿ ਮੇਰੀ ਕੋਈ ਮੰਗ ਨਹੀਂ ਹੈ, ਬਸ ਤੁਸੀਂ ਪ੍ਰਸ਼ਾਦਾ ਛਕ ਲਵੋ। ਗੁਰੂ ਪਿਆਰੀ ਸਾਧ ਸੰਗਤ ਜੀ, ਬੱਧਨੀ ਕਲਾਂ ਵਾਲੇ ਮਹਾਂਪੁਰਖ ਇਹ ਸੁਮੱਤ ਬਖਸ਼ਦੇ ਹਨ ਕਿ ਸਾਡੇ ਕੋਲ ਕਈ ਬੰਦੇ ਆਉਂਦੇ ਹਨ, ਉਹ ਆ ਕੇ ਇਹ ਕਹਿੰਦੇ ਹਨ ਕਿ ਅਸੀਂ ਸੰਗਰਾਂਦ ਤੇ ਗੁਰਦੁਆਰਾ ਸਾਹਿਬ ਰੁਮਾਲਾ ਚੜ੍ਹਾਇਆ ਸੀ ਤੇ ਦੇਗ ਵੀ ਕਰਵਾਈ ਸੀ, ਪਰ ਸਾਡੀ ਕੋਈ ਮੰਗ ਪੂਰੀ ਨਹੀਂ ਹੋਈ। ਮਹਾਂਪੁਰਖਾਂ ਨੇ ਗੁਰੂ ਸਾਹਿਬਾਂ ਦਾ ਧਿਆਨ ਧਰਿਆ। ਗੁਰੂ ਸਾਹਿਬਾਂ ਨੇ ਮਹਾਂਪੁਰਖਾਂ ਨੂੰ ਫਰਮਾਇਆ ਕਿ ਇਸਨੇ ਰੁਮਾਲਾ ਚੜ੍ਹਾਇਆ ਸੀ ਤੇ ਦੇਗ ਕਰਵਾਈ ਸੀ ਤੇ ਉਸ ਤੋਂ ਬਾਅਦ ਇਹ ਸਾਡੇ ਸਾਹਮਣੇ ਚੌੜਾ ਹੋ ਕੇ ਖੜ੍ਹ ਗਿਆ ਤੇ ਆਪਣੀਆਂ ਮੰਗਾਂ ਗਿਣਾਉਣ ਲੱਗ ਪਿਆ ਕਿ ਮੇਰਾ ਕੈਨੇਡਾ ਦਾ ਵੀਜ਼ਾ ਲੱਗ ਜਾਵੇ, ਮੇਰੇ ਬੱਚੇ ਫੇਲ ਨਾ ਹੋ ਜਾਣ, ਮੇਰੇ ਬੱਚਿਆਂ ਨੂੰ ਪਾਸ ਕਰਵਾ ਦਿਓ, ਮੈਂ ਗੁਆਂਢੀਆਂ ਦਾ ਵੀ ਮਕਾਨ ਖਰੀਦ ਲਵਾਂ, ਗੁਆਂਢੀਆਂ ਦਾ ਕੰਮ ਬੰਦ ਹੋ ਜਾਵੇ, ਮੈਂ ਮੁਹੱਲੇ ਦਾ ਪ੍ਰਧਾਨ ਬਣ ਜਾਵਾਂ। ਇਸ ਨੇ ਸਾਡੇ ਅੱਗੇ ਇੰਨੀਆਂ ਮੰਗਾਂ ਰੱਖ ਦਿੱਤੀਆਂ। ਇਹ ਕਦੇ ਨਿਤਨੇਮ ਨਹੀਂ ਕਰਦਾ, ਹਰ ਰੋਜ਼ ਇਹ ਸ਼ਰਾਬ ਪੀਂਦਾ ਹੈ। ਇਸ ਦੇ ਰੁਮਾਲੇ ਤੇ ਦੇਗ ਨਾਲੋਂ ਮੈਂ ਐਦਾਂ ਹੀ ਚੰਗਾ ਹਾਂ। ਇਹ ਗੁਰੂ ਸਾਹਿਬਾਂ ਨੇ ਬੋਲ ਕੇ ਮਹਾਂਪੁਰਖਾਂ ਨੂੰ ਦੱਸਿਆ। ਦਾਸ ਨੂੰ ਇਹ ਸਾਰਾ ਕੁਝ ਦੇਖਦੇ ਹੋਏ ਪੱਚੀ ਸਾਲ ਤੋਂ ਜ਼ਿਆਦਾ ਹੋ ਚੁੱਕੇ ਹਨ, ਕਿਉਂਕਿ ਦਾਸ ਪੱਚੀ ਸਾਲਾਂ ਤੋਂ ਮਹਾਂਪੁਰਖਾਂ ਦੀ ਸੰਗਤ ਕਰਦਾ ਆ ਰਿਹਾ ਹੈ। ਸਾਧ ਸੰਗਤ ਜੀ, ਇਹ ਨਾ ਸਮਝੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਜੋਤੀ ਜੋਤ ਸਮਾ ਗਏ ਹਨ ਜਾਂ ਸੱਚਖੰਡ ਚਲੇ ਗਏ ਹਨ। ਗੁਰੂ ਨਾਨਕ ਪਾਤਸ਼ਾਹ ਜੀ ਬੱਧਨੀ ਕਲਾਂ ਵਾਲੇ ਬਾਬਾ ਜੀ ਦੇ ਨਾਲ ਚੌਵੀ ਘੰਟੇ ਹੀ ਪ੍ਰਤੱਖ ਸ਼ਕਤੀ ਵਰਤਾ ਰਹੇ ਹਨ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਬੱਧਨੀ ਕਲਾਂ ਵਾਲੇ ਬਾਬਾ ਜੋਰਾ ਸਿੰਘ ਜੀ ਦੇ ਕੋਲ ਜਾ ਕੇ ਭੁਗਤ ਕੇ ਤੁਸੀਂ ਆਪ ਦੇਖ ਸਕਦੇ ਹੋ। ਉਸ ਭਲੇ ਪੁਰਸ਼ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿਹਾ, ਜੀ ਮੇਰੀ ਕੋਈ ਮੰਗ ਨਹੀਂ ਹੈ, ਮੇਰੀ ਮੰਗ ਇਹੀ ਹੈ ਕਿ ਤੁਸੀਂ ਪ੍ਰਸ਼ਾਦਾ ਛਕ ਲਵੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਪੁਰਸ਼ਾ, ਜੇ ਤੇਰੀ ਕੋਈ ਮੰਗ ਨਹੀਂ ਹੈ ਤੇ ਤੂੰ ਸਾਨੂੰ ਬਿਨਾਂ ਮੰਗ ਤੋਂ ਪ੍ਰਸ਼ਾਦਾ ਛਕਾਉਣਾ ਹੈ ਤਾਂ ਅਸੀਂ ਤੇਰੇ ਤੇ ਬਹੁਤ ਜ਼ਿਆਦਾ ਖੁਸ਼ ਹਾਂ। ਤੂੰ ਤਾਂ ਕੁਝ ਨਹੀਂ ਮੰਗਣਾ, ਪਰ ਅਸੀਂ ਤੈਨੂੰ ਮੱਲੋ ਮੱਲੀ ਕੁਝ ਨਾ ਕੁਝ ਦੇਣਾ ਹੈ। ਤੂੰ ਸਾਡੇ ਤੋਂ ਜ਼ਰੂਰ ਕੁਝ ਮੰਗ ਲੈ।
ਉਸ ਭਲੇ ਪੁਰਸ਼ ਨੇ ਕਿਹਾ, ਜੀ ਮੈਂ ਕੀ ਮੰਗਾਂ, ਮੇਰੇ ਕੋਲ ਤੁਹਾਡੀ ਕਿਰਪਾ ਨਾਲ ਸਾਰਾ ਕੁਝ ਹੀ ਹੈ। ਮੇਰੇ ਕੋਲ ਜ਼ਮੀਨ ਵੀ ਹੈ, ਮੇਰਾ ਵਿਆਹ ਵੀ ਹੋਇਆ ਹੋਇਆ ਹੈ, ਇੱਕ ਬੱਚਾ ਵੀ ਹੈ, ਮੇਰੇ ਮਾਤਾ ਪਿਤਾ ਵੀ ਹਨ। ਮੈਂ ਕੀ ਮੰਗਾਂ, ਮੇਰੇ ਕੋਲ ਸਾਰਾ ਕੁਝ ਹੀ ਹੈ। ਗੁਰੂ ਜੀ ਨੇ ਫਰਮਾਇਆ ਕਿ ਪੁਰਸ਼ਾ, ਕੋਈ ਚੰਗੀ ਚੀਜ਼ ਮੰਗ ਲੈ। ਉਸਨੇ ਕਿਹਾ, ਬਾਬਾ ਜੀ, ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਦ੍ਰਿਸ਼ਟੀ ਪਾਓ, ਮੈਨੂੰ ਚੰਗੀ ਚੀਜ਼ ਮੰਗਣੀ ਆ ਜਾਵੇ। ਸਾਧ ਸੰਗਤ ਜੀ, ਇਹ ਗੱਲ ਜਦੋਂ ਤੱਕ ਬੰਦਾ ਗੁਰੂ ਸਾਹਿਬਾਂ ਨੂੰ ਜਾਂ ਪੂਰੇ ਮਹਾਂਪੁਰਖਾਂ ਨੂੰ ਨਹੀਂ ਕਹਿੰਦਾ, ਉਦੋਂ ਤੱਕ ਉਸ ਨੂੰ ਕੋਈ ਚੰਗੀ ਮੰਗ ਮੰਗਣੀ ਨਹੀਂ ਆਉਂਦੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਪੁਰਸ਼ ਵੱਲ ਆਪਣਾ ਸੱਜਾ ਹੱਥ ਕਰਕੇ ਬਚਨ ਕੀਤਾ ਕਿ ਲੈ ਪੁਰਸ਼ਾ, ਹੁਣ ਤੇਰੇ ਤੇ ਸਾਡੀ ਪੂਰੀ ਕਿਰਪਾ ਹੋ ਗਈ ਹੈ, ਹੁਣ ਮੰਗ ਜੋ ਮੰਗਣਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚੋਂ ਉਸ ਪੁਰਸ਼ ਤੇ ਮਿਹਰ ਦਾ ਪ੍ਰਕਾਸ਼ ਪਿਆ ਤਾਂ ਉਸ ਭਲੇ ਪੁਰਸ਼ ਦੇ ਕਪਾਟ ਖੁੱਲ੍ਹ ਗਏ। ਉਸ ਪੁਰਸ਼ ਨੇ ਗੁਰੂ ਜੀ ਨੂੰ ਕਿਹਾ, ਜੀ ਕਲਯੁੱਗ ਦਾ ਸਮਾਂ ਹੈ, ਕਿਤੇ ਮੈਂ ਤਿਲਕ ਨਾ ਜਾਵਾਂ, ਮੈਨੂੰ ਆਪਣਾ ਪੱਕਾ ਸਿੱਖ ਬਣਾ ਲਵੋ, ਮੇਰੀ ਹੋਰ ਕੋਈ ਮੰਗ ਨਹੀਂ ਹੈ। ਗੁਰੂ ਜੀ ਨੇ ਫਰਮਾਇਆ ਕਿ ਵਾਹ ਵਾਹ ਪੁਰਸ਼ਾ, ਤੂੰ ਤਾਂ ਕਹਿ ਰਿਹਾ ਸੀ ਕਿ ਤੈਨੂੰ ਮੰਗਣਾ ਨਹੀਂ ਆਉਂਦਾ, ਪਰ ਤੂੰ ਤਾਂ ਮੰਗਣ ਵਾਲਾ ਕੁਝ ਛੱਡਿਆ ਹੀ ਨਹੀਂ। ਤੂੰ ਤਾਂ ਸਭ ਤੋਂ ਵੱਡੀ ਮੰਗ ਮੰਗ ਲਈ ਹੈ। ਜਿਹੜਾ ਸਾਡਾ ਪੱਕਾ ਸਿੱਖ ਬਣ ਜਾਂਦਾ ਹੈ, ਉਸ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਅਸੀਂ ਲੈ ਲੈਂਦੇ ਹਾਂ। ਗੁਰੂ ਜੀ ਨੇ ਫਰਮਾਇਆ ਕਿ ਅਸੀਂ ਤੈਨੂੰ ਆਪਣੇ ਨਾਲ ਹੀ ਲੈ ਜਾਣਾ ਹੈ। ਉਸ ਪੁਰਸ਼ ਨੇ ਕਿਹਾ, ਜੀ ਜਦੋਂ ਤੁਸੀਂ ਮੈਨੂੰ ਆਪਣਾ ਸਿੱਖ ਬਣਾ ਲਿਆ ਤਾਂ ਫੇਰ ਤੁਸੀਂ ਮੈਨੂੰ ਜਿੱਥੇ ਮਰਜ਼ੀ ਲੈ ਚੱਲੋ। ਗੁਰੂ ਜੀ ਨੇ ਫਰਮਾਇਆ ਕਿ ਠੀਕ ਹੈ, ਜੇ ਤੂੰ ਸਿੱਖ ਬਣ ਗਿਆ ਹੈ ਤਾਂ ਫੇਰ ਉੱਥੇ ਪੈ ਜਾ। ਉਹ ਸਿੱਖ ਉੱਥੇ ਜਾ ਕੇ ਪੈ ਗਿਆ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਲਿਆ ਮਰਦਾਨਿਆ ਪ੍ਰਸ਼ਾਦਾ। ਮਰਦਾਨੇ ਨੇ ਗੁਰੂ ਜੀ ਨੂੰ ਪ੍ਰਸ਼ਾਦੇ ਵਾਲਾ ਛਾਬਾ ਫੜਾਇਆ। ਗੁਰੂ ਜੀ ਨੇ ਇੱਕ ਇੱਕ ਪ੍ਰਸ਼ਾਦਾ ਮਰਦਾਨੇ ਤੇ ਭਾਈ ਬਾਲੇ ਨੂੰ ਦੇ ਦਿੱਤਾ। ਇੰਨੇ ਨੂੰ ਇੱਕ ਛੇ ਫੁੱਟ ਲੰਬਾ ਕਾਲਾ ਨਾਗ ਜੰਗਲ ਵਿੱਚੋਂ ਨਿਕਲ ਆਇਆ। ਉਹ ਕਾਲਾ ਨਾਗ ਸਿੱਖ ਦੇ ਵੱਲ ਨੂੰ ਆ ਰਿਹਾ ਸੀ। ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਇੱਕ ਕਾਲਾ ਛੇ ਫੁੱਟ ਨਾਗ ਸਿੱਖ ਵੱਲ ਨੂੰ ਰੇਂਗਦਾ ਹੋਇਆ ਆ ਰਿਹਾ ਹੈ, ਕਿਤੇ ਉਹ ਸਿੱਖ ਦੇ ਲੜ ਨਾ ਜਾਵੇ। ਜੇ ਤੁਸੀਂ ਆਖੋ ਤਾਂ ਸੱਪ ਨੂੰ ਮਾਰ ਦਈਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ, ਮਰਦਾਨਿਆਂ, ਮਰੇ ਹੋਏ ਨੂੰ ਕੀ ਮਾਰਨਾ ਹੈ? ਗੁਰੂ ਜੀ ਨੇ ਬਚਨ ਕੀਤਾ, ਉਹ ਨਾਗ, ਹੁਣ ਤੂੰ ਸਾਡੇ ਇਸ ਸਿੱਖ ਨੂੰ ਡੰਗ ਨਹੀਂ ਮਾਰ ਸਕਦਾ, ਇਹ ਸਾਡਾ ਪੱਕਾ ਸਿੱਖ ਬਣ ਗਿਆ ਹੈ। ਨਾਗ ਨੇ ਗੁਰੂ ਜੀ ਨੂੰ ਕਿਹਾ ਕਿ ਮੈਂ ਆਪਣੇ ਆਪ ਨਹੀਂ ਆਇਆ, ਮੈਂ ਇਸ ਦਾ ਕਾਲ ਹਾਂ, ਮੈਨੂੰ ਧਰਮਰਾਜ ਨੇ ਭੇਜਿਆ ਹੈ, ਮੈਂ ਇਸ ਨੂੰ ਡੰਗ ਮਾਰ ਕੇ ਮਾਰਨਾ ਹੈ। ਸਾਡਾ ਕਈ ਜਨਮਾਂ ਤੋਂ ਇਸੇ ਤਰ੍ਹਾਂ ਹਿਸਾਬ ਕਿਤਾਬ ਚੱਲਦਾ ਆ ਰਿਹਾ ਹੈ। ਜਦੋਂ ਮੇਰੀ ਮੌਤ ਆਉਂਦੀ ਹੈ ਤਾਂ ਇਹ ਸੱਪ ਬਣਦਾ ਹੈ, ਜਦੋਂ ਇਸ ਦੀ ਮੌਤ ਆਉਂਦੀ ਹੈ ਤਾਂ ਮੈਂ ਸੱਪ ਬਣਦਾ ਹਾਂ। ਸਾਡੀ ਬਾਰੀ ਬੰਨ੍ਹੀ ਹੋਈ ਹੈ, ਹੁਣ ਮੇਰੀ ਬਾਰੀ ਹੈ ਇਸ ਨੂੰ ਮਾਰਨ ਦੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਠੀਕ ਹੈ, ਪਹਿਲਾਂ ਇਸੇ ਤਰ੍ਹਾਂ ਹੁੰਦਾ ਆ ਰਿਹਾ ਸੀ, ਪਰ ਅੱਜ ਇਸ ਨੇ ਸਾਡੇ ਦਰਸ਼ਨ ਕਰ ਲਏ ਹਨ ਤੇ ਇਸ ਨੇ ਪ੍ਰਸ਼ਾਦਾ ਲਿਆ ਕੇ ਸਾਡੇ ਕੋਲੋਂ ਮੰਗ ਮੰਗ ਲਈ ਹੈ ਕਿ ਮੈਨੂੰ ਆਪਣਾ ਪੱਕਾ ਸਿੱਖ ਬਣਾ ਲਵੋ। ਪਰ ਜੇ ਅੱਜ ਇਹ ਕੁਝ ਹੋਰ ਮੰਗ ਲੈਂਦਾ ਤਾਂ ਤੂੰ ਇਸ ਨੂੰ ਮਾਰ ਦੇਣਾ ਸੀ। ਤਿੰਨ ਵਜੇ ਤੱਕ ਇਸ ਦਾ ਸਰੀਰ ਸਿਵਿਆਂ ਵਿੱਚ ਮੱਚ ਕੇ ਸਵਾਹ ਹੋ ਜਾਣਾ ਸੀ, ਪਰ ਇਸ ਨੇ ਮੰਗ ਮੰਗ ਲਈ ਹੈ ਕਿ ਮੈਨੂੰ ਆਪਣਾ ਪੱਕਾ ਸਿੱਖ ਬਣਾ ਲਵੋ। ਹੁਣ ਇਹ ਸਾਡਾ ਪੱਕਾ ਸਿੱਖ ਬਣ ਗਿਆ ਹੈ। ਅਸੀਂ ਆਪਣੀ ਛੱਤੀ ਯੁੱਗ ਦੀ ਕਮਾਈ ਦੇ ਵਿੱਚੋਂ ਇਸ ਦੇ ਪਾਪਾਂ ਦੇ ਬਰਾਬਰ ਨਾਮ ਪਾ ਕੇ ਇਸ ਦੇ ਧਰਮਰਾਜ ਦੇ ਕਾਗਜ਼ ਪਾੜ ਦਿੱਤੇ ਹਨ। ਹੁਣ ਇਹ ਸਾਡਾ ਪੱਕਾ ਸਿੱਖ ਬਣ ਗਿਆ ਹੈ। ਨਾਗ ਨੇ ਕਿਹਾ, ਜੀ ਇੰਨੀ ਛੇਤੀ ਇਹ ਕਿਵੇਂ ਤੁਹਾਡਾ ਪੱਕਾ ਸਿੱਖ ਬਣ ਗਿਆ ਹੈ? ਇਸ ਗੱਲ ਨੂੰ ਮੈਂ ਨਹੀਂ ਮੰਨਦਾ। ਗੁਰੂ ਜੀ ਨੇ ਫਰਮਾਇਆ ਕਿ ਤੈਨੂੰ ਅਸੀਂ ਅੱਖੀਂ ਦਿਖਾ ਦਿੰਦੇ ਹਾਂ ਕਿ ਇਹ ਸਾਡਾ ਕਿਵੇਂ ਪੱਕਾ ਸਿੱਖ ਬਣ ਗਿਆ ਹੈ। ਨਾਗ ਨੇ ਕਿਹਾ, ਜੀ ਮੈਨੂੰ ਦਿਖਾਓ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ, ਤੇਰੇ ਕੋਲ ਇੱਕ ਛੁਰੀ ਹੈ, ਭਾਵ ਚਾਕੂ ਹੈ। ਮਰਦਾਨੇ ਨੇ ਕਿਹਾ, ਜੀ ਹੈ। ਗੁਰੂ ਜੀ ਨੇ ਕਿਹਾ ਕਿ ਉਹ ਛੁਰੀ ਸਾਨੂੰ ਫੜਾ। ਮਰਦਾਨੇ ਨੇ ਛੁਰੀ ਗੁਰੂ ਜੀ ਨੂੰ ਦੇ ਦਿੱਤੀ। ਗੁਰੂ ਜੀ ਛੁਰੀ ਲੈ ਕੇ ਉਸ ਸਿੱਖ ਦੇ ਸਿਰਹਾਣੇ ਜਾ ਕੇ ਬੈਠ ਗਏ ਤੇ ਉਸ ਦੀ ਗਰਦਨ ਤੇ ਛੁਰੀ ਫੇਰਨ ਲੱਗ ਪਏ।
ਜਦੋਂ ਛੁਰੀ ਸਿੱਖ ਦੀ ਗਰਦਨ ਤੇ ਚੁਭੀ ਤਾਂ ਸਿੱਖ ਨੇ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਗੁਰੂ ਜੀ ਛੁਰੀ ਫੇਰ ਰਹੇ ਸਨ। ਸਿੱਖ ਨੇ ਕਿਹਾ ਕਿ ਗੁਰੂ ਜੀ, ਛੇਤੀ ਛੁਰੀ ਫੇਰੋ, ਕਿਤੇ ਕੋਈ ਹੋਰ ਫੁਰਨਾ ਨਾ ਬਣ ਜਾਵੇ। ਛੇਤੀ ਗਰਦਨ ਵੱਢੋ, ਕਿਤੇ ਕੋਈ ਹੋਰ ਫੁਰਨਾ ਨਾ ਬਣ ਜਾਵੇ। ਇਹ ਸੁਣ ਕੇ ਨਾਗ ਨੇ ਆਪਣਾ ਫਨ ਥੱਲੇ ਕਰ ਲਿਆ। ਨਾਗ ਨੇ ਕਿਹਾ ਕਿ ਗੁਰੂ ਜੀ, ਇਸ ਨੂੰ ਕੀ ਕਰ ਦਿੱਤਾ ਹੈ? ਗੁਰੂ ਜੀ ਨੇ ਫਰਮਾਇਆ, ਅਸੀਂ ਇਸ ਉੱਪਰ ਆਪਣੀ ਪੂਰੀ ਮਿਹਰ ਕਰ ਦਿੱਤੀ ਹੈ, ਇਸ ਦੇ ਸਾਰੇ ਦੁੱਖਾਂ ਦਾ ਨਾਸ਼ ਕਰ ਦਿੱਤਾ ਹੈ। ਨਾਗ ਨੇ ਕਿਹਾ, ਜੀ ਜਿਵੇਂ ਤੁਸੀਂ ਇਸ ਦੇ ਉੱਪਰ ਮਿਹਰ ਕੀਤੀ ਹੈ, ਉਵੇਂ ਮੇਰੇ ਉੱਪਰ ਵੀ ਮਿਹਰ ਕਰੋ, ਮੇਰਾ ਵੀ ਉਧਾਰ ਕਰ ਦਵੋ, ਮੇਰੇ ਵੀ ਧਰਮਰਾਜ ਦੇ ਕਾਗਜ਼ ਪਾੜ ਦਵੋ, ਮੈਨੂੰ ਵੀ ਮੁਕਤੀ ਬਖਸ਼ ਦਵੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਨਾਗ ਦਾ ਵੀ ਉਧਾਰ ਕਰ ਦਿੱਤਾ। ਉਸੇ ਸਮੇਂ ਉਹ ਨਾਗ ਆਪਣਾ ਸਰੀਰ ਛੱਡ ਗਿਆ। ਗੁਰੂ ਜੀ ਨੇ ਸਿੱਖ ਤੇ ਨਾਗ ਦਾ ਲੇਖਾ ਸਦਾ ਲਈ ਖਤਮ ਕਰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਸਿੱਖ ਨੂੰ ਆਪਣੇ ਚਰਨਾਂ ਦੀ ਪਹੁਲ ਬਖਸ਼ੀ ਤੇ ਵਾਹਿਗੁਰੂ ਗੁਰਮੰਤਰ ਬਖਸ਼ਿਆ। ਗੁਰੂ ਜੀ ਨੇ ਸਿੱਖ ਨੂੰ ਬਚਨ ਕੀਤਾ ਕਿ ਤੂੰ ਆਪਣੇ ਘਰ ਚਲਿਆ ਜਾ, ਜਿਵੇਂ ਤੂੰ ਸਾਨੂੰ ਪ੍ਰਸ਼ਾਦਾ ਛਕਾਇਆ ਹੈ, ਉਵੇਂ ਹੀ ਚੰਗੇ ਸਾਧੂ ਮਹਾਂਪੁਰਖਾਂ ਨੂੰ ਤੂੰ ਪ੍ਰਸ਼ਾਦਾ ਛਕਾਉਂਦਾ ਰਹੀਂ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਰਹੀਂ, ਲੋਕਾਂ ਤੇ ਪਰਉਪਕਾਰ ਕਰਦਾ ਰਹੀਂ। ਜਦੋਂ ਤੇਰਾ ਅੰਤ ਸਮਾਂ ਆਇਆ ਤਾਂ ਅਸੀਂ ਤੈਨੂੰ ਆਪ ਲੈਣ ਆਵਾਂਗੇ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਸਿੱਖ ਦਾ ਲੇਖਾ ਪਾੜ ਕੇ ਉਸ ਦਾ ਜਨਮ ਸਫਲਾ ਕਰ ਦਿੱਤਾ। ਉਸ ਸਿੱਖ ਨੂੰ ਅੰਤ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਆਪ ਲੈਣ ਆਏ ਤੇ ਉਸ ਨੂੰ ਦਰਗਾਹ ਵਿੱਚ ਥਾਂ ਬਖਸ਼ਿਆ। ਸਾਨੂੰ ਵੀ ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਖੜ੍ਹ ਕੇ ਇਹ ਮੰਗ ਮੰਗਣੀ ਚਾਹੀਦੀ ਹੈ ਕਿ ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਨੂੰ ਆਪਣਾ ਪੱਕਾ ਸਿੱਖ ਬਣਾ ਲਵੋ। ਇਹੀ ਸਭ ਤੋਂ ਵੱਡੀ ਮੰਗ ਹੈ। ਇਹ ਮੰਗ ਮੰਗਣ ਨਾਲ ਗੁਰੂ ਸਾਹਿਬ ਸਾਡੇ ਤੇ ਪ੍ਰਸੰਨ ਹੋ ਜਾਂਦੇ ਹਨ ਤੇ ਸਾਡੀਆਂ ਸਾਰੀਆਂ ਜ਼ਿੰਮੇਵਾਰੀਆਂ ਗੁਰੂ ਸਾਹਿਬ ਆਪ ਲੈ ਲੈਂਦੇ ਹਨ। ਜਿਹੜੇ ਲੋਕ ਇਸ ਗੱਲ ਨੂੰ ਨਹੀਂ ਮੰਨਦੇ। ਉਹ ਸੋਚਦੇ ਹਨ ਕਿ ਅਸੀਂ ਆਪਣੀ ਹਿੰਮਤ ਤੇ ਮਿਹਨਤ ਨਾਲ ਸਾਰਾ ਕੁਝ ਕਰਦੇ ਹਾਂ, ਉਹਨਾਂ ਦੀ ਜ਼ਿੰਮੇਵਾਰੀ ਗੁਰੂ ਸਾਹਿਬ ਨਹੀਂ ਲੈਂਦੇ। ਬੰਦਾ ਆਪਣੇ ਆਪ ਤਾਂ ਇੱਕ ਸਾਹ ਵੀ ਨਹੀਂ ਲੈ ਸਕਦਾ, ਇਹ ਸਾਹ ਵੀ ਉਸ ਦੀ ਕਿਰਪਾ ਦੇ ਨਾਲ ਹੀ ਆਉਂਦਾ ਹੈ। ਜੇ ਉਸ ਦੀ ਕਿਰਪਾ ਹਟ ਜਾਵੇ ਤਾਂ ਬੰਦੇ ਨੂੰ ਇੱਕ ਸਾਹ ਵੀ ਨਹੀਂ ਆਉਂਦਾ। ਸਾਰਾ ਕੁਝ ਉਸ ਨਿਰੰਕਾਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਮੁੱਠੀ ਦੇ ਵਿੱਚ ਹੈ। ਇਸ ਲਈ ਸਾਨੂੰ ਉਸ ਨਿਰੰਕਾਰ ਨੂੰ ਭੁੱਲਣਾ ਨਹੀਂ ਚਾਹੀਦਾ। ਸਾਨੂੰ ਅੰਮ੍ਰਿਤ ਛਕ ਕੇ, ਅੰਮ੍ਰਿਤ ਵੇਲੇ ਉੱਠ ਕੇ, ਇਸ਼ਨਾਨ ਕਰਕੇ ਹਰ ਰੋਜ਼ ਢਾਈ ਤਿੰਨ ਘੰਟੇ ਨਾਮ ਜ਼ਰੂਰ ਜਪਣਾ ਚਾਹੀਦਾ ਹੈ। ਬੰਦੇ ਦੀ ਜ਼ਿੰਦਗੀ ਦਾ ਅਸਲੀ ਇਹੀ ਮਨੋਰਥ ਹੈ, ਜਿਸ ਕਰਕੇ ਪਰਮਾਤਮਾ ਨੇ ਬੰਦੇ ਨੂੰ ਇਸ ਮਾਤ ਲੋਕ ਵਿੱਚ ਭੇਜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।